ਸਮੇਂ ਤੋਂ ਬਾਅਦ ਆਖਰ ਜਗਜੀਤ ਸਿੰਘ ਡੱਲੇਵਾਲ ਆ ਹੀ ਗਏ ਕੈਮਰੇ ਸਾਹਮਣੇ, ਤੇ ਕੈਮਰੇ ਸਾਹਮਣੇ ਆ ਕੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਲਾਈਵ ਹੋ ਕੇ ਅਜਿਹੇ ਵੱਡੇ ਖੁਲਾਸੇ ਕੀਤੇ ਜਿਸ ਨੂੰ ਸੁਣ ਕੇ ਕਿਸਾਨ ਵੀ ਹੈਰਾਨ ਹੋ ਜਾਣਗੇ, ਕਈਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਸਾਰੀ ਚਾਲ ਚੱਲੀ ਗਈ ਹੈ ਸਰਕਾਰ ਤੇ ਸਰਕਾਰੀ ਤੰਤਰ ਦੇ ਵੱਲੋਂ। ਆਖਰ ਕਿਹੜੀ ਚਾਲ ਚੱਲੀ ਗਈ ਆ, AI ਦੀ ਮਦਦ ਦੇ ਨਾਲ ਕੀ ਕੁਝ ਕੀਤਾ ਗਿਆ ਕਿਸਾਨ ਲੀਡਰਾਂ ਤੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ? ਤਾਂ ਸਾਰੀ ਗੱਲਬਾਤ ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ ਸੁਣੋ, ਤੁਸੀਂ ਵੀ ਸੁਣ ਕੇ ਹੈਰਾਨ।
ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਲਾਈਵ ਤੇ ਵੀਡੀਓ ਦੇ ਰਾਹੀਂ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕੱਲ੍ਹ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਜਿਹੜੀਆਂ ਇੰਟੈਲੀਜੈਂਸ ਦੀਆਂ ਐਪਾਂ ਨੇ, ਉਹਨਾਂ ਤੋਂ ਬਹੁਤ ਵਧਾ ਚੜ੍ਹਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ, ਦੱਸਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਦੋਸਤੋ, ਇਹ ਸਭ ਏਜੰਸੀਆਂ ਦੇ ਕੰਮ ਹੁੰਦੇ ਆ, ਸਰਕਾਰਾਂ ਦੇ ਕੰਮ ਹੁੰਦੇ ਆ। ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ ਆਪਣੇ ਖਿਲਾਫ ਵਰਤਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨਗੀਆਂ ਅੱਗੇ ਵੀ, ਕਿਉਂਕਿ ਜਿਹੜਾ ਇਹ ਜਿਹੀਆਂ ਐਪਾਂ ਚੱਲਦੀਆਂ ਨੇ ਜਿਹੜੀਆਂ, ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ, ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ। ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ, ਸੋਚੋ ਜਰਾ ਉਹ ਆਪਣੇ ਵਾਸਤੇ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀ ਹੈ? ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ। ਜੇ ਤੁਸੀਂ ਇਹਦੇ ਕੁਛ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਿਫਤਾਰ ਕੀਤੇ ਆ ਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਨੀ ਦੇਰ ਤੱਕ ਨਹੀਂ ਪੀਣਾ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਿਹਾ ਨਹੀਂ ਹੋ ਜਾਂਦੇ, ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ, ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੇ, ਉਨੀ ਦੇਰ ਤੱਕ ਪਾਣੀ ਨਹੀਂ ਪੀਵਾਂਗੇ। ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ, ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਪਜੀ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਹੈ, ਉਹਦੇ 'ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਹਾਂ, ਮਸ਼ੀਨਰੀ ਸਾਰੀ ਅਸੀਂ ਉਹਦੀ ਭਰਪਾਈ ਕਰਨ ਲਈ ਤਿਆਰ ਹਾਂ। ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਿਹਾ ਸੀ ਜਾ ਕੇ ਕਿ ਡੱਲੇਵਾਲ ਨੇ ਮਰਨ ਵਰਤ ਛੱਡਤਾ। ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ। ਇਹ ਕਿਹਾ ਸੀ, ਯਾਦ ਹੋਏਗਾ ਤੁਹਾਡੇ, ਕਿ ਜੀ ਡੱਲੇਵਾਲ ਤਾਂ ਬਹੁਤ ਚੰਗਾ ਲੀਡਰ ਹੈ, ਇਹ ਰਾਜਨੀਤੀ ਤੋਂ ਦੂਰ ਹੈ, ਫਲਾਣਾ ਹੈ ਫਲਾਣਾ, ਬੜੀ ਆਪਣੀ ਉਪਮਾ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਆਪਦੀ ਗੱਲ 'ਚ ਟਿੱਪਣੀ ਜੋ ਕੀਤੀ ਸੁਪਰੀਮ ਕੋਰਟ। ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ, ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ, ਗਲਤ ਕੀਤਾ ਹੈ, ਤੁਹਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ, ਤਾਂ ਉਸ ਵੇਲੇ ਉਹ ਜਿਹੜੀ ਰਿਟ ਪਾਉਣ ਲੱਗਾ ਸੀ ਆਪਣਾ ਬੰਦਾ, ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਡੱਲੇਵਾਲ ਐਡਾ ਚੰਗਾ ਲੱਗਦਾ ਸੀਗਾ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ, ਸੁਪਰੀਮ ਕੋਰਟ ਦੀ ਸਮਝ 'ਚ, ਤਾਂ ਫਿਰ ਉਹ ਰਿਟ ਕਿਉਂ ਨਹੀਂ ਪਾਈ, ਮਤਲਬ ਉਹਨਾਂ ਨੇ ਐਕਸੈਪਟ ਕੀਤੀ। ਇੱਕ ਗੱਲ ਤੁਹਾਡੇ ਧਿਆਨ 'ਚ ਮੈਂ ਹੋਰ ਲਿਆਵਾਂ, ਜਦੋਂ ਆਪਣਾ ਅਨਸ਼ਨ ਖਨੌਰੀ ਬਾਰਡਰ 'ਤੇ ਚੱਲ ਰਿਹਾ ਸੀ, ਉਦੋਂ ਰੋਜ਼ ਸੁਪਰੀਮ ਕੋਰਟ ਇਹ ਕਹਿੰਦਾ ਸੀ ਆਪਾਂ ਨੂੰ ਤੇ ਸਰਕਾਰ ਨੂੰ, ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲੇਵਾਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਹੈ, ਉਹ ਆਪਦੀ ਦਵਾਈ ਲੈਣ, ਉਹ ਟਰੀਟਮੈਂਟ ਕਰਾਉਣ। ਤੇ ਸਰਕਾਰ 'ਤੇ ਵੀ ਪ੍ਰੈਸ਼ਰਾਈਜ਼ ਸੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ, ਕੁਛ ਕਰੋ, ਕਿਵੇਂ ਕਰੋ ਭਾਈ, ਉਹਨੂੰ ਇੱਥੋਂ ਚੱਕ ਕੇ ਹੌਸਪੀਟਲਾਈਜ਼ ਕਰੋ। ਮੈਂ ਇੱਥੇ ਕਹਿਣਾ ਕੀ ਚਾਹੁੰਦਾ, ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ, ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਇੱਕ ਅਪੀਲ ਕਰਦੇ ਰਹੇ ਹਾਂ ਕਿ ਅਸੀਂ ਮੇਰੀ ਜ਼ਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ। ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ, ਸਾਨੂੰ MSP guarantee ਕਾਨੂੰਨ ਦੇਵੇ। ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ, ਉਹਨੂੰ ਕਦੇ ਨਹੀਂ ਕਿਹਾ। ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ, ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹਨਾਂ ਇਹਨਾਂ ਕਾਰਨਾਂ ਕਰਕੇ MSP ਦੇਣੀ ਬਣਦੀ ਹੈ, ਸਰਕਾਰ ਤੋਂ ਕਹਿ ਕੇ MSP ਦਵਾਓ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ 'ਚ ਸਮਝੋ ਕਿ ਮਤਲਬ ਕੀ ਹੈ।
ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇਵਾਲ ਬਹੁਤ ਚੰਗਾ ਹੈ। ਹੁਣ ਜੇ ਡੱਲੇਵਾਲ ਬਹੁਤ ਚੰਗਾ ਹੈ ਤਾਂ ਫਿਰ ਡੱਲੇਵਾਲ ਮਾੜੀਆਂ ਮੰਗਾਂ ਤਾਂ ਮੰਗ ਨਹੀਂ ਰਿਹਾ। ਇਹ ਵੀ ਕਿਹਾ ਕਿ ਕਿਸਾਨਾਂ ਦੀਆਂ ਜੈਨੂਅਨ ਮੰਗਾਂ ਉਠਾਉਂਦਾ ਹੈ, ਤੇ ਜੇ ਸਾਡੀ ਮੰਗ ਜੈਨੂਅਨ ਹੈ ਤਾਂ ਕਿਉਂ ਨਹੀਂ ਮਾਣਯੋਗ ਸੁਪਰੀਮ ਕੋਰਟ ਨੇ ਭਾਰਤ
ਤੁਸੀਂ ਸੁਣਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅਹਿਮ ਤੇ ਵੱਡੇ ਖੁਲਾਸੇ ਕੀਤੇ ਕਿ ਕੁਝ ਕਿਸਾਨ ਆਗੂਆਂ ਦੀਆਂ ਵੀਡੀਓ ਜਾਂ ਫੋਟੋਆਂ ਜਾਂ ਉਹਨਾਂ ਦੇ ਬਾਰੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ AI ਦੀ ਮਦਦ ਦੇ ਨਾਲ, ਤਾਂ ਕੁਝ ਐਪਸ ਦੇ ਜ਼ਰੀਏ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਨਾਲ ਹੀ ਸੁਪਰੀਮ ਕੋਰਟ ਦੇ ਉੱਤੇ ਵੀ ਸਵਾਲ ਖੜੇ ਕੀਤੇ। ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕਿਹਾ ਗਿਆ ਸੀ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਵਧੀਆ ਲੀਡਰ ਨੇ, ਉਹ ਬਿਨਾਂ ਰਾਜਨੀਤੀ ਤੋਂ ਕਿਸਾਨਾਂ ਦੇ ਹੱਕਾਂ ਦੀਆਂ ਮੰਗਾਂ ਮੰਗ ਰਹੇ ਨੇ। ਪਰ ਫਿਰ ਕਹਿੰਦੇ ਜੇ ਜਗਜੀਤ ਸਿੰਘ ਡੱਲੇਵਾਲ ਵਧੀਆ ਲੀਡਰ ਆ, ਫਿਰ ਜਗਜੀਤ ਸਿੰਘ ਡੱਲੇਵਾਲ ਕਿਹੜਾ ਕੋਈ ਮਾੜੀਆਂ ਮੰਗਾਂ ਮੰਨ ਰਹੇ, ਮੰਗਾਂ ਕਿਉਂ ਨਹੀਂ ਮੰਨਦੇ? ਕਹਿੰਦੇ ਇਸ ਗੱਲ ਨੂੰ ਸਮਝਣਾ ਪੈਣਾ ਆ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਬੜੀ ਬਰੀਕੀ ਦੇ ਨਾਲ ਇਹਨਾਂ ਗੱਲਾਂ ਨੂੰ ਸਮਝਾਇਆ ਕਿ ਕਿਸ ਤਰੀਕੇ ਦੇ ਨਾਲ ਸਾਰੀ ਜਿਹੜੀ ਚਾਲ ਖੇਡੀ ਜਾ ਰਹੀ ਆ। ਤਾਂ ਬਹੁਤ ਸਾਰੇ ਕਿਸਾਨ ਜਿਹੜੇ ਨੇ ਗੱਲ ਸਮਝ ਚੁੱਕੇ ਹੋਣਗੇ, ਬਹੁਤ ਸਾਰੇ ਕਿਸਾਨ ਇਹ ਗੱਲ ਨੂੰ ਜਾਣ ਚੁੱਕੇ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਕਿਸਾਨਾਂ ਨੂੰ ਬਦਨਾਮ ਕਰਕੇ ਇੱਕ ਪਾਸੇ ਇੱਕ ਤਾਂ ਕਿਸਾਨਾਂ ਦੇ ਪੱਖ ਪੂਰ ਰਹੇ ਨੇ, ਦੂਜੇ ਕਿਸਾਨਾਂ ਦੇ ਉੱਤੇ ਡੰਡੇ ਸੋਟੇ ਚਲਾ ਰਹੇ ਨੇ। ਤਾਂ ਇਹ ਸਾਰੀ ਚਾਲ ਸੀ ਜੋ ਜਗਜੀਤ ਸਿੰਘ ਡੱਲੇਵਾਲ।